ਘੱਟ ਸਮੇਂ ਦੇ ਵਿੱਚ ਛੇਤੀ ਪੈਸੇ ਕਮਾ ਕੇ ਜਲਦੀ ਅਮੀਰ ਬਣਨ ਦਾ ਜਨੂੰਨ ਲੋਕਾਂ ਦੇ ਜ਼ਿਹਨ ਵਿੱਚ ਇਸ ਕਦਰ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਕੀ ਕਰ ਰਹੇ ਨੇ, ਸਹੀ ਕਰ ਰਹੇ ਨੇ ਜਾਂ ਫਿਰ ਗਲਤ। ਹੋ ਸਕਦਾ ਹੈ ਆਪਣੀ ਜ਼ਿੰਦਗੀ ਉਹ ਦਾਅ ਤੇ ਵੀ ਲਾ ਦਿੰਦੇ ਨੇ। ਅਜਿਹਾ ਇੱਕ ਮਾਮਲਾ ਜਿੱਥੇ ਇੱਕ ਵਿਅਕਤੀ ਦੀਆਂ ਇਤਰਾਜ਼ਯੋਗ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ ਅਤੇ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਤੇ ਲੱਖਾਂ ਰੁਪਏ ਦੀ ਮੰਗ ਕੀਤੀ ਜਾਂਦੀ ਹੈ। ਦੱਸ ਦਈਏ ਤੁਹਾਨੂੰ ਕਿ ਇਤਰਾਜ਼ਯੋਗ ਤਸਵੀਰਾਂ ਖਿੱਚ ਕੇ ਕ੍ਰਿਸ਼ਨ ਚੰਦ ਨਾਮ ਦੇ ਇੱਕ ਵਿਅਕਤੀ ਨੂੰ ਬਲੈਕਮੇਲ ਕਰਕੇ ਉਸ ਤੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਅਜਿਹੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਤੀ ਪਤਨੀ ਸੰਦੀਪ ਕੌਰ ਅਤੇ ਸੁਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੋ ਲੋਕੀ ਹੋਰ ਜੋ ਇਸ ਮਾਮਲੇ ਦੇ ਵਿੱਚ ਸ਼ਾਮਲ ਸਨ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ, ਜਦੋਂ ਇਸ ਪੂਰੇ ਮਾਮਲੇ ਦੇ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਠਾਣਾ ਨਰਪਿੰਦਰਪਾਲ ਸਿੰਘ, ਜਿਨ੍ਹਾਂ ਨੇ ਪੁਲਿਸ ਨੂੰ ਇਹ ਸਾਰੀ ਗੱਲਬਾਤ ਦੱਸੀ, ਕ੍ਰਿਸ਼ਨ ਚੰਦ ਪੁਲਿਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੇ ਇੱਕ ਸ਼ਿਕਾਇਤ ਦਿੱਤੀ ਸੀ ਕਿ ਇੱਕ ਲੜਕੀ ਜੋ ਉਸਦੀ ਦੁਕਾਨ ਤੋਂ ਕੱਪੜੇ ਖਰੀਦ ਕੇ ਲੈ ਗਈ ਸੀ, ਉਹ ਕਹਿਣ ਲੱਗੀ ਕਿ ਮੈਂ ਬਿਮਾਰ ਹਾਂ, ਤੁਸੀਂ ਆਪਣੇ ਬਾਕੀ ਪੈਸੇ ਸਾਡੇ ਘਰ ਤੋਂ ਫੜ ਕੇ ਲੈ ਜਿਓ। ਲੇਕਿਨ ਜਦੋਂ ਉਸ ਲੜਕੀ ਦੇ ਕਹਿਣ ਤੇ ਉਸਦੇ ਘਰ ਪੈਸੇ ਲੈਣ ਗਏ ਤਾਂ ਉਸ ਲੜਕੀ ਸਮੇਤ ਚਾਰ ਲੋਕੀ ਹੋਰ ਉਸਦੇ ਘਰ ਵਿੱਚ ਉਸਦੇ ਕੱਪੜੇ ਸਾਰੇ ਉਤਾਰਤੇ ਅਤੇ ਇਤਰਾਜ਼ਯੋਗ ਤਸਵੀਰਾਂ ਖਿੱਚ ਲਈਆਂ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕਰਕੇ ਪੈਸੇ ਦੀ ਡਿਮਾਂਡ ਕੀਤੀ, ਲੱਖਾਂ ਰੁਪਈਏ ਦੀ ਮੰਗ ਕੀਤੀ ਹੈ ਅਤੇ ਕਿਹਾ ਕਿ ਜੇਕਰ ਤੁਸੀਂ ਪੈਸੇ ਨਾ ਦਿੱਤੇ ਤਾਂ ਤੁਹਾਡੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਵਾਂਗਾ।
ਇਹ ਸਾਡੇ ਕੋਲ ਮਤਲਬ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ, ਕ੍ਰਿਸ਼ਨ ਚੰਦ ਪੁੱਤਰ ਖਜ਼ਾਨ ਚੰਦ, ਵਾਸੀ ਬਲਦੇਵ ਨਗਰ ਮੋਰਿੰਡਾ, ਜ਼ਿਲ੍ਹਾ ਰੂਪਨਗਰ, ਜਿਹੜਾ ਕਿ ਇੱਥੇ ਨਿਗਾਮੇ ਕੱਪੜੇ ਦੀ ਦੁਕਾਨ ਕਰਦਾ ਹੈ, ਤੇ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਲੜਕੀ ਸੀ ਜਿਹੜੀ ਉਹਦੀ ਦੁਕਾਨ ਤੇ ਆਈ, ਕੱਪੜੇ ਲੈ ਕੇ ਗਈ ਸੀ। ਕੱਪੜੇ ਲਿਜਾ ਕੇ ਉਹਨੇ 25,000 ਦੇ ਕੱਪੜੇ ਲੈ ਕੇ ਗਈ ਸੀ ਤੇ ਜਿਹਦੇ ਵਿੱਚੋਂ 5,000 ਰੁਪਏ ਦੇ ਗਈ ਸੀ, 20,000 ਰੁਪਏ ਉਹਨੂੰ ਦਿੱਤਾ ਨਹੀਂ ਸੀ। ਉਹਨੇ ਦੋ ਤਿੰਨ ਵਾਰ ਲੜਕੀ ਨੇ ਆਪਣੇ ਘਰੇ ਬੁਲਾ ਲਿਆ ਸੀ ਕ੍ਰਿਸ਼ਨ ਚੰਦ ਨੂੰ ਵੀ ਤੁਸੀਂ ਵੀ ਮੋਰਿੰਡੇ ਦੇ ਰਹਿਣ ਵਾਲੇ ਹੋ, ਵੀ ਸਾਡਾ ਮਤਲਬ ਮੈਂ ਬਿਮਾਰ ਆ, ਮੇਰੇ ਤੋਂ ਜਾਂਦੇ ਜਾਂਦੇ ਪੈਸੇ ਫੜ ਲੈ ਜਾਓ। ਤੇ ਉਹ ਕ੍ਰਿਸ਼ਨ ਚੰਦ ਉਹਦੇ ਤੋਂ ਪੈਸੇ ਫੜਨ ਚਲਾ ਗਿਆ। ਪੈਸੇ ਜਦੋਂ ਫੜਨ ਗਿਆ, ਉਹਨਾਂ ਨੇ ਉਸਦੀ ਲੜਕੀ ਨੇ ਤੇ ਲੜਕੇ ਦੇ ਘਰ ਵਾਲੇ ਨੇ, ਸੰਦੀਪ ਕੌਰ ਲੜਕੀ ਹੈ ਤੇ ਉਹਦਾ ਘਰ ਵਾਲਾ, ਜਿਹੜੀ ਕਿ ਮਹੇਸ਼ਪੁਰੇ ਦੀ ਰਹਿਣ ਵਾਲੀ ਆ ਤੇ ਹਾਲ ਵਾਸੀ ਕਿਰਾਏਦਾਰ ਮੋਰਿੰਡਾ ਰਹਿੰਦੀ ਆ ਜੀ, ਤੇ ਜਿਹੜਾ ਉਹਦਾ ਘਰ ਵਾਲਾ ਹੈ ਸਰ, ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਤੇ ਉਹਦੇ ਕੱਪੜੇ ਉਤਰਵਾ ਕੇ, ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ, ਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨਗਨ ਤਸਵੀਰਾਂ ਖਿੱਚ ਲਈਆਂ ਅਤੇ ਉਸ ਨੂੰ ਡਰਾ ਕੇ ਬਲੈਕਮੇਲ ਕਰਨ ਲੱਗ ਗਏ ਅਤੇ ਉਸ ਤੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਗਏ। ਉਹਦੇ ਤੋਂ 2 ਲੱਖ ਰੁਪਇਆ ਮੰਗਣ ਲੱਗ ਪਏ। ਕਹਿੰਦੇ ਨਹੀਂ ਤਾਂ ਅਸੀਂ ਤੇਰੀ ਇਹ ਵੀਡੀਓ ਬਣਾ ਕੇ ਨੈੱਟ 'ਤੇ ਪਾ ਦਾਂਗੇ, ਨਹੀਂ ਤਾਂ ਸਾਨੂੰ 2 ਲੱਖ ਰੁਪਏ ਦੇ। ਜਿਸ ਤੇ ਰਿਗਾਰਡਿੰਗ ਉਹਨੇ ਸਾਨੂੰ ਸਟੇਟਮੈਂਟ ਲਿਖਾਈ। ਅਸੀਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 47 ਮਿਤੀ 20/5/24 ਅੰਡਰ ਸੈਕਸ਼ਨ 365, 342, 383, 386, 387 IPC ਦਰਜ ਰਜਿਸਟਰ ਕੀਤਾ ਜੀ। ਰਜਿਸਟਰ ਕਰਕੇ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ, ਦੋ ਦੋਸ਼ੀਆਂ ਨੂੰ, ਅਤੇ ਜਿਹੜੇ ਦੋ ਦੋਸ਼ੀ ਨਾਮਲੂਮ ਦੋਸ਼ੀ ਸੀਗੇ, ਉਹਨਾਂ ਦੇ ਵਿੱਚ ਉਹ ਅਸੀਂ ਐਜ਼ ਏ ਅਕਿਊਜ਼ਡ ਨੋਮੀਨੇਟ ਕਰ ਲਏ। ਇੱਕ ਗੁਰਿੰਦਰ ਸਿੰਘ ਹੈਗਾ, ਉਹ ਬਡਵਾਲੇ ਪਿੰਡ ਦਾ ਹੈਗਾ ਸਾਡਾ ਇੱਥੇ, ਅਤੇ ਇੱਕ ਉਹਦੀ ਪਤਨੀ ਹੈਗੀ ਰੋਜ਼ੀ, ਉਹ ਬੇਸਿਕਲੀ ਮੋਰਿੰਡੇ ਦੀ ਹੈਗੀ ਆ, ਬਾਜੀਗਰ ਬਸਤੀ ਦੀ, ਅਤੇ ਉਹ ਇੱਥੇ ਇਹਦੇ ਨਾਲ ਇਹਨੇ ਲਵ ਮੈਰਿਜ ਕਰਵਾਈ ਹੋਈ ਆ, ਜਿਹੜਾ ਬਡਵਾਲੇ ਦਾ ਲੜਕਾ ਹੈ। ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ
ਸਰ,
ਕਿਹੜੇ ਕਿਹੜੇ ਗ੍ਰਿਫਤਾਰ ਨੇ ਹੁਣ?
ਜੀ। ਸਾਡੇ ਕੋਲ ਇਹ ਜਿਹੜਾ ਹੈਗਾ ਲੜਕੀ ਸੰਦੀਪ ਕੌਰ ਅਤੇ ਇਸ ਦਾ ਪਤੀ ਜੀ ਸੁਰਜੀਤ ਸਿੰਘ ਜੀ।
ਇਹ ਦੋ ਗ੍ਰਿਫਤਾਰ ਨੇ?
ਇਹ ਹਾਂਜੀ, ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਜੋ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਨੇ ਜੀ।
ਕਿੰਨੇ ਦਿਨ ਦਾ ਰਿਮਾਂਡ ਹਾਸਲ ਹੋਇਆ?
ਇਹ ਸਾਡੇ ਕੋਲ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਹੋਇਆ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ?
ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਉਹ ਵੀ ਤੁਹਾਨੂੰ ਦੱਸ ਦਾਂਗੇ ਜੀ।
ਜਿਹੜੀ 2 ਲੱਖ ਦੀ ਗੱਲ ਹੋਈ ਸੀ, ਉਹਨੇ ਦੇ ਦਿੱਤੇ ਸੀ ਸ਼ਿਕਾਇਤ?
ਨਹੀਂ, ਉਹਨੇ ਨਾ ਜੀ 2 ਲੱਖ ਤੋਂ ਪਹਿਲਾਂ ਉਹਦੀ ਦੁਕਾਨ ਤੋਂ ਆ ਕੇ 10,000 ਰੁਪਏ ਇੱਕ ਵਾਰ ਲੈ ਕੇ ਗਏ ਨੇ, ਅਤੇ ਉਹ ਕਹਿੰਦੇ ਵੀ ਸਾਡੇ ਕੋਲੋਂ ਤੁਰੰਤ ਹੁਣੇ ਪੈਸੇ ਦੇ। ਉਹ ਕਹਿੰਦੇ ਮੇਰੇ ਅਕਾਊਂਟ 'ਚ ਪਏ ਨੇ, ਅਤੇ ਜਦੋਂ ਉਹਦੇ ਅਕਾਊਂਟ 'ਚੋਂ ਉਹ ਕਹਿੰਦੇ ਸਾਨੂੰ ਗੂਗਲ ਟ੍ਰਾਂਸਫਰ ਕਰ ਦੇ। ਉਹ ਗੂਗਲ ਟ੍ਰਾਂਸਫਰ ਕੀਤਾ, 2000 ਤੋਂ ਵੱਧ ਨਹੀਂ ਹੋਏ। ਉਹ 2000 ਰੁਪਇਆ ਗੂਗਲ ਟ੍ਰਾਂਸਫਰ ਕਰਤਾ ਅਤੇ ਉਸ ਤੋਂ ਵੱਧ ਹੋਏ ਨਹੀਂ ਸੀ। ਉਹ ਕਹਿੰਦੇ ਵੀ ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ ਜਾਂ ਮੈਂ ਤੁਹਾਨੂੰ, ਤੁਸੀਂ ਦੁਬਾਰਾ ਆ ਜਾਓ, ਮੈਂ ਤੁਹਾਨੂੰ ਦੁਬਾਰਾ ਦੇ ਦੂੰਗਾ।
ਸਰ, ਵੈਰੀਫਾਈ ਕਿਵੇਂ ਹੋਇਆ ਵੀ ਇਹ ਸ਼ਿਕਾਇਤਕਰਤਾ ਜੋ ਹੈ ਇਹ ਸੱਚ ਬੋਲ ਰਿਹਾ ਹੈ?
ਕ੍ਰਿਸ਼ਨ ਚੰਦ, ਉਹ ਸੀ ਜਿਹੜਾ ਕੋਈ ਉਹਦਾ ਮੋਬਾਈਲ ਸੀਗਾ, ਉਹਦੇ ਵਿੱਚੋਂ ਸਾਰਾ ਰਿਕਾਰਡ ਹੈਗਾ, ਅਤੇ ਜੋ ਉਹਨੇ ਸਾਨੂੰ ਸ਼ਿਕਾਇਤਕਰਤਾ ਨੇ ਮੋਬਾਈਲ ਪੇਸ਼ ਕੀਤਾ, ਉਹਦੇ 'ਚ ਉਹਨਾਂ ਦੀਆਂ ਰਿਕਾਰਡਿੰਗਾਂ ਆ ਗਈਆਂ, ਉਹਨਾਂ ਨੇ ਐਡਮਿਟ ਕਰ ਲਿਆ। ਉਹਨਾਂ ਸਾਡੇ ਕੋਲ ਕਨਫੈਸ ਕੀਤਾ ਵੀ ਇਹ ਜਿਹੜੀਆਂ ਅਸੀਂ ਇਹਨੂੰ ਧਮਕੀਆਂ ਦਿੰਦੇ ਸੀ, ਇਹ ਤੋਂ ਪੈਸੇ ਠੱਗਣਾ ਚਾਹੁੰਦੇ ਸੀਗੇ। ਉਹ ਕਹਿੰਦੇ ਅਸੀਂ ਆਪਣੇ ਫੋਨ ਤੋਂ ਇਹਨੂੰ ਕਾਲ ਰਿਕਾਰਡ ਕੀਤੀਆਂ, ਅਤੇ ਅਸੀਂ ਜਿਹੜਾ ਹੈਗਾ ਦੋਸ਼ੀ ਸੁਰਜੀਤ ਸਿੰਘ ਫੜਿਆ। ਸੁਰਜੀਤ ਸਿੰਘ ਦੇ ਮੋਬਾਈਲ ਤੋਂ ਇਹਦੇ ਫੋਨ 'ਤੇ ਜਿਹੜੀਆਂ ਸਾਨੂੰ ਰਿਕਾਰਡਿੰਗਾਂ ਪੇਸ਼ ਕੀਤੀਆਂ, ਇਹਦੇ ਫੋਨ 'ਤੇ ਕਾਲਾਂ ਕੀਤੀਆਂ ਗਈਆਂ ਸੀ।
Bureau report, SMZ news.